Hello friends, welcome to my channel Home Remedies by Rupinder Kaur. ਉਮੀਦ ਕਰਦੀ ਹਾਂ ਕਿ ਤੁਸੀਂ ਸਭ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਡਿਸਕਸ ਕਰਾਂਗੇ ਉਸ ਪ੍ਰੋਬਲਮ ਬਾਰੇ ਜੋ ਕਿ ਮੈਂ ਖੁਦ ਫੇਸ ਕੀਤੀ ਹੈ, ਦੰਦਾਂ ਦੀ ਪ੍ਰੋਬਲਮ, ਜੋ ਕਿ ਹਰ ਉਮਰ ਦੇ ਬੱਚਾ, ਬੁੱਢਾ, ਜਵਾਨ, ਅੱਜ ਕੱਲ੍ਹ ਇੱਕ ਪ੍ਰੋਬਲਮ ਕਾਮਨ ਹੋ ਗਈ ਆ, ਉਹ ਆਪਾਂ ਡਿਸਕਸ ਕਰਾਂਗੇ। ਜਿਵੇਂ ਕਿ ਸਿਆਣਿਆਂ ਨੇ ਕਿਹਾ ਹੈ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤੇ ਸਵਾਦ ਗਿਆ। ਆਪਾਂ ਦੰਦਾਂ ਦੀ ਪ੍ਰੋਬਲਮ, ਜਿਵੇਂ ਕਿ ਕੀੜਾ ਲੱਗਣਾ, Cavity ਦਾ ਹੋਣਾ, ਮਸੂੜਿਆਂ ਦਾ ਫੁੱਲਣਾ, ਬਲੱਡ ਨਿਕਲਣਾ ਤੇ ਦੰਦ ਦੇ ਵਿੱਚ ਇੱਕ ਕੀੜਾ ਲੱਗ ਕੇ ਖੋੜ ਜਿਹੀ ਬਣ ਜਾਂਦੀ ਆ ਤੇ ਉਸ ਦਾ ਹੋਣਾ, ਇਸ ਪ੍ਰੋਬਲਮ ਤੋਂ ਸਾਰੇ ਪਰੇਸ਼ਾਨ ਆ। ਤੇ ਆਪਾਂ Doctor ਕੋਲ ਵੀ ਜਾਂਦੇ ਆ, ਪੇਨ ਕਿਲਰ ਦਿੰਦੇ ਆ ਦੰਦ ਦੇ ਦਰਦ ਵਾਸਤੇ, ਜਾਂ ਆਪਾਂ ਨੂੰ RCT ਦੀ ਸਲਾਹ ਦਿੰਦੇ ਆ ਇੱਕ ਨਕਲੀ ਦੰਦ ਲਗਾਉਣ ਵਾਸਤੇ, ਜੋ ਕਿ ਕੋਸਟਲੀ ਵੀ ਬਹੁਤ ਹੁੰਦਾ ਹੈ ਤੇ ਪੇਨਫੁਲ ਵੀ ਹੁੰਦਾ ਹੈ। ਉਸ ਤੋਂ ਬਚਣ ਦੇ ਲਈ ਆਪਾਂ ਡਿਸਕਸ ਕਰਾਂਗੇ ਇੱਕ ਹੋਮ ਰੈਮਡੀ, ਜੋ ਕਿ ਮੈਂ ਖੁਦ ਇਹ ਯੂਜ਼ ਕੀਤੀ ਆ, ਇਸ ਰੈਮਡੀ ਨੂੰ ਖੁਦ ਯੂਜ਼ ਕੀਤਾ ਆ। ਤੇ ਉਸ ਦੇ ਲਈ ਆਪਾਂ ਨੂੰ ਚਾਹੀਦਾ ਆ ਜਿਵੇਂ Aelovera. Aelovera ਲਵਾਂਗੇ। ਦੇਖੋ, ਇਹ Aelovera ਆ, ਇਸ ਦਾ ਉੱਪਰ ਦਾ ਛਿਲਕਾ ਉਤਾਰ ਕੇ ਆਪਾਂ, ਇਹ ਤਾਂ ਵੱਡਾ ਪੀਸ ਆ ਨਾ, ਆਪਾਂ ਛੋਟਾ ਪੀਸ ਲੈਣਾ ਆ, ਇੰਨਾ ਕੁ ਜਿੰਨਾ ਕੁ ਆਪਣੇ ਮੂੰਹ ਵਿੱਚ ਆਵੇ। ਉਸ ਨੂੰ ਚਬਾਣਾ ਆ, ਚਬਾ ਕੇ ਉਸ ਦੀ ਆਪਾਂ ਕੁਰਲੀ ਕਰਨੀ ਆ। ਪਾਣੀ ਇਹਦਾ ਬਾਹਰ ਨਹੀਂ ਕੱਢਣਾ, ਉਸ ਨੂੰ ਮੂੰਹ ਦੇ ਵਿੱਚ ਘੁਮਾਉਣਾ ਆ ਤਾਂ ਕਿ ਸਾਰੇ ਦੰਦਾਂ ਨੂੰ ਲੱਗ ਸਕੇ। Aelovera ਦੇ ਵਿੱਚ ਹੁੰਦਾ ਹੈ, ਜਿਵੇਂ ਕਿ ਆਪਣੇ ਦੰਦਾਂ ਵਿੱਚ ਕੋਈ ਇਨਫੈਕਸ਼ਨ ਹੋਈ ਆ, ਕੋਈ ਸਵੈਲਿੰਗ ਹੋਈ ਆ, ਉਹ ਸਭ ਉਹ ਠੀਕ ਕਰੇਗਾ। ਦੂਸਰੀ ਆਪਾਂ ਕੁਰਲੀ ਕਰਨੀ ਆ, ਹਲਦੀ ਲੈਣੀ ਆ ਤੇ ਨਮਕ ਲੈਣਾ ਆ। ਹਲਦੀ ਦੇਖੋ, ਇਹ ਇਸ ਤਰ੍ਹਾਂ ਇੰਨੀ ਕੁ ਹਲਦੀ ਆਪਾਂ ਲੈਣੀ ਆ ਤੇ ਇੰਨਾ ਆਪਾਂ ਨਮਕ ਲੈਣਾ ਆ। ਇਹ ਦੇਖੋ, ਇੰਨਾ ਆਪਾਂ ਨਮਕ ਲੈਣਾ ਆ। ਇਸ ਨੂੰ ਇੰਨੇ ਕੁ ਪਾਣੀ ਦੇ ਵਿੱਚ, ਜਿੰਨੇ ਕੁ ਆਪਾਂ ਇੱਕ ਘੁੱਟ ਭਰਦੇ ਆ, ਇੰਨਾ ਕੁ ਪਾਣੀ ਲੈ ਕੇ ਉਸ ਦੇ ਵਿੱਚ ਮਿਕਸ ਕਰਕੇ ਆਪਾਂ ਉਸ ਨੂੰ ਮੂੰਹ ਵਿੱਚ ਪਾ ਲੈਣਾ ਆ। ਉਸ ਦੀ ਵੀ ਉਸੇ ਤਰ੍ਹਾਂ ਹੀ ਕੁਰਲੀ ਕਰਨੀ ਆ, ਮੂੰਹ ਦੇ ਵਿੱਚ ਪਾਣੀ ਨੂੰ ਘੁਮਾਉਣਾ ਆ ਤਾਂ ਕਿ ਸਾਰੇ ਦੰਦਾਂ ਨੂੰ ਲੱਗ ਸਕੇ। ਹਲਦੀ ਜੋ ਕਿ ਇੱਕ ਐਂਟੀਬਾਇਓਟਿਕ ਹੁੰਦੀ ਆ, ਉਸ ਨੂੰ ਉਹ ਕੀੜੇ ਨੂੰ ਮਾਰ ਦੇਗੀ ਤੇ ਉਸ ਦਾ ਕੀੜਾ ਦੁਬਾਰਾ ਨਹੀਂ ਬਣੇਗਾ, ਦੰਦਾਂ ਦਾ ਕੀੜਾ। ਇਸ ਦੇ ਲਈ ਇਸ ਨੂੰ ਤੁਸੀਂ ਦੋਨੇ ਕੁਰਲੀਆਂ ਜਿਹੜੀਆਂ ਮੈਂ ਦੱਸੀਆਂ, ਇਸ ਨੂੰ ਤੁਸੀਂ 10 ਮਿੰਟ ਤੋਂ ਘੱਟ ਨਹੀਂ ਕਰਨਾ। ਇਸ ਤੋਂ ਵੱਧ 15 ਮਿੰਟ, 20 ਮਿੰਟ ਜਾਂ ਤੁਸੀਂ ਅੱਧਾ ਘੰਟਾ ਇਸ ਨੂੰ ਕਰੋ, ਪਰ 10 ਮਿੰਟ ਤੋਂ ਘੱਟ ਨਹੀਂ ਕਰਨਾ। ਤੀਸਰੀ ਕੁਰਲੀ ਜੋ ਹੈ, ਉਹ ਆਪਾਂ ਕਰਨੀ ਹੈ ਕੋਕੋਨਟ ਆਇਲ ਦੀ। ਕੋਕੋਨਟ ਆਇਲ, ਉਸ ਇੱਕ ਚਮਚਾ ਕੋਕੋਨਟ ਆਇਲ ਦਾ ਲੈਣਾ ਆ, ਉਸ ਨੂੰ ਆਪਾਂ ਮੂੰਹ ਵਿੱਚ ਪਾ ਕੇ ਉਸੇ ਤਰ੍ਹਾਂ ਘੁਮਾਉਣਾ ਆ ਮੂੰਹ ਦੇ ਵਿੱਚ ਤਾਂ ਕਿ ਸਾਰੇ ਦੰਦਾਂ ਤੱਕ ਪਹੁੰਚ ਸਕੇ। ਉਸਦੇ ਕੋਕੋਨਟ ਆਇਲ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਉਹ ਸਾਰੇ ਬੈਕਟੀਰੀਆ ਦੰਦਾਂ ਦੇ ਵਿੱਚੋਂ ਖਿੱਚ ਲੈਂਦਾ ਆ ਤੇ ਇਹ ਕੋਕੋਨਟ ਆਇਲ ਹੈ, ਹੈਲਪ ਕਰੇਗਾ ਆਪਾਂ ਨੂੰ ਦੰਦ ਦੀ ਫਿਲਿੰਗ ਕਰਨ ਦੇ ਲਈ। ਜੋ ਆਪਣੀ ਖੋੜ ਬਣੀ ਆ, ਕੀੜੇ ਨੇ ਆਪਣਾ ਦੰਦ ਖਾਧਾ ਆ, ਉਸ ਦੀ ਨੈਚੁਰਲ ਵੇ ਦੇ ਨਾਲ ਉਹ ਫਿਲਿੰਗ ਕਰੇਗਾ, ਜਿਹੜੀ ਕਿ ਆਪਾਂ ਬਾਜ਼ਾਰ ਦੇ ਵਿੱਚ ਫਿਲਿੰਗ ਕਰਵਾਉਂਦੇ ਆ Doctor ਦੇ, Dentist ਦੇ ਕੋਲ ਜਾ ਕੇ, ਤੇ ਉਹ ਇੱਕ ਨਕਲੀ ਫਿਲਿੰਗ ਹੁੰਦੀ ਆ, ਨਕਲੀ ਦੰਦ ਹੁੰਦਾ ਆ RCT ਦਾ, ਤੇ ਇਹ ਆਪਾਂ ਨੇ ਨੈਚੁਰਲ ਫ਼ਿਲਿੰਗ ਹੋਏਗੀ। ਇਸ ਨੂੰ ਤੁਸੀਂ ਪੇਸ਼ੈਂਸ ਦੇ ਨਾਲ ਕਰਨਾ ਆ ਤੇ ਬਹੁਤ ਆਰਾਮ ਨਾਲ ਕਰਨਾ ਆ। ਜਿਵੇਂ ਤੁਹਾਨੂੰ ਟਾਈਮ ਲੱਗਦਾ ਆ, ਸਵੇਰ ਦਾ, ਦੁਪਹਿਰ ਦਾ ਜਾਂ ਸ਼ਾਮ ਦਾ, ਜਾਂ ਤੁਸੀਂ ਤਿੰਨੋਂ ਕੁਰਲੀਆਂ ਇੱਕੋ ਟਾਈਮ 'ਚ ਕਰ ਲਵੋ, ਜਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਕੇ ਇਹ ਤਿੰਨੋਂ ਕੁਰਲੀਆਂ ਕਰਨੀਆਂ ਆ। ਪਰ ਇਸ ਨੂੰ ਟਾਈਮ ਜ਼ਰੂਰ ਲੱਗੇਗਾ, ਪਰ ਤੁਸੀਂ ਨਕਲੀ ਦੰਦ ਤੋਂ ਬਚ ਜਾਓਗੇ, ਪੇਨ ਤੋਂ ਵੀ ਬਚ ਜਾਓਗੇ, ਤੁਹਾਡੀ Cavity, ਤੁਹਾਡੇ ਮਸੂੜੇ ਜਿਹੜੇ ਆ ਉਹ ਸਟਰੋਂਗ ਹੋ ਜਾਣਗੇ, ਬਲੱਡ ਨਿਕਲਣਾ ਵੀ ਬੰਦ ਹੋ ਜਾਏਗਾ ਤੇ ਤੁਹਾਡੀ ਨੈਚੁਰਲ ਫ਼ਿਲਿੰਗ ਹੋਏਗੀ ਇਸ ਦੇ ਵਿੱਚ। ਕਿਉਂਕਿ ਇਹ ਮੇਰਾ ਸੈਲਫ ਦਾ ਐਕਸਪੀਰੀਅੰਸ ਆ, ਮੈਂ ਆਪ ਆਪਣੇ ਤਿੰਨ ਦੰਦ ਠੀਕ ਕੀਤੇ ਆ ਤੇ ਉਸ ਦਾ ਕੀੜਾ ਵੀ ਖਤਮ ਕੀਤਾ ਆ ਤੇ ਉਸ ਦੀ ਫ਼ਿਲਿੰਗ ਵੀ ਨੈਚੁਰਲ ਤਰੀਕੇ ਨਾਲ ਹੋਈ ਆ। ਤੇ ਉਸ ਦੇ ਲਈ ਦੂਸਰੀ ਗੱਲ ਇਹ ਆ ਕਿ ਆਪਾਂ ਨਾ ਜਿਹੜਾ ਪੇਸਟ ਕਰਦੇ ਆ, ਉਹ ਆਪਾਂ ਨੂੰ ਸਟਰੋਂਗ ਪੇਸਟ ਨਹੀਂ ਯੂਜ਼ ਕਰਨਾ, ਆਪਾਂ ਆਯੁਰਵੈਦਿਕ ਪੇਸਟ ਯੂਜ਼ ਕਰਨਾ ਆ ਤੇ ਕਿਸੇ ਵੀ ਕੰਪਨੀ ਦਾ ਹੋਵੇ, ਪਰ ਕਰਨਾ ਆਪਾਂ ਆਯੁਰਵੈਦਿਕ ਪੇਸਟ ਯੂਜ਼ ਆ। ਤੇ ਇਹ ਤਿੰਨੋਂ ਕੁਰਲੀਆਂ ਤੁਸੀਂ ਜ਼ਰੂਰ ਕਰਨੀਆਂ ਆ। ਆਪਣੇ ਟਾਈਮ ਦੀ ਸੈਟਿੰਗ ਰੱਖ ਲਓ, ਜਿਵੇਂ ਵੀ ਤੁਹਾਨੂੰ ਸੈੱਟ ਬੈਠਦਾ ਆ। ਬਾਕੀ ਜਿਹੜਾ ਕੋਕੋਨਟ ਆਇਲ ਦੀ ਆਪਾਂ ਕੁਰਲੀ ਕਰਨੀ ਆ, ਉਹਨੂੰ ਤੁਸੀਂ ਸਿੰਕ ਵਿੱਚ ਨਹੀਂ ਗੇਰਨਾ, ਉਹ ਕਿਸੇ ਬਾਹਰ ਨਾਲੀ ਵਿੱਚ ਜਾਂ ਕੱਚੀ ਜਗ੍ਹਾ ਦੇ ਉੱਤੇ ਕਿਤੇ ਵੀ ਗੇਰ ਦਿਓ, ਤਾਂ ਕਿ ਸਿੰਕ ਕੋਕੋਨਟ ਆਇਲ ਉਸ ਦੇ ਵਿੱਚ ਜੰਮ ਨਾ ਜਾਵੇ, ਆਪਣਾ ਸਿੰਕ ਨਾ ਖਰਾਬ ਹੋਵੇ। ਬਾਕੀ ਆਪਣੇ ਤੁਸੀਂ ਧਿਆਨ ਰੱਖਣਾ ਆਪਣੇ ਦੰਦਾਂ ਦਾ ਤੇ ਕੁਰਲੀਆਂ ਜ਼ਰੂਰ ਕਰੋ ਤੇ ਬਾਕੀ ਇਹ ਰੈਮਡੀ ਜ਼ਰੂਰ ਯੂਜ਼ ਕਰਨਾ। ਪੇਸ਼ੈਂਸ ਦੇ ਨਾਲ ਟਾਈਮ ਲੱਗੇਗਾ, ਪਰ ਤੁਹਾਡਾ ਨੈਚੁਰਲ ਟੀਥ ਜ਼ਰੂਰ ਹੋਏਗਾ, ਫ਼ਿਲਿੰਗ ਹੋਏਗੀ ਨੈਚੁਰਲ ਵੇ ਦੇ ਨਾਲ। ਤੇ ਬਾਕੀ ਤੁਸੀਂ ਇਹ ਅਜ਼ਮਾਣਾ ਹੈ ਇਸ ਰੈਮਡੀ ਨੂੰ ਤੇ ਮੇਰੇ ਨਾਲ ਸ਼ੇਅਰ ਕਰਨਾ, ਮੇਰੇ ਨਾਲ ਕਮੈਂਟ ਕਰਨਾ, ਮੇਰੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਫਿਰ ਮਿਲਾਂਗੇ ਕਿਸੇ ਨਵੇਂ ਵੀਡੀਓ ਦੇ ਨਾਲ। Thank you very much.